ਪ੍ਰਸ਼ਾਸਨ ਜਿਹਦੀ ਜ਼ਿੰਮੇਵਾਰੀ ਹੈ, ਉਹ ਆਏ ਨਹੀਂ ਹੈਗੇ, ਜੇ ਆਏ ਤਾਂ ਉਹਨਾਂ ਨੇ ਕੰਮ ਰੋਕਤਾ ਕਹਿੰਦੇ।
ਭਾਈ, ਮਹਿਕਮੇ ਵਾਲੇ ਆਏ ਸੀ ਇੱਥੇ ਕੱਲ, ਮਤਲਬ ਕਿ ਆ ਕੇ ਇੱਥੇ ਮੀਟਿੰਗ ਕਰੀ ਉਹਨਾਂ ਨੇ। ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ। ਉਹ ਮਤਲਬ ਕਿ ਉਹਨਾਂ ਚੋਂ ਹੀ ਬੰਦੇ ਕੁਝ ਬੋਲ ਰਹੇ ਸੀ, ਕਹਿੰਦੇ ਵੀ ਇਹ ਤਾਂ ਮੀਂਹ ਦੀ ਵੇਟ ਕਰ ਰਹੇ ਆ, ਬਾਰਿਸ਼ ਦੀ ਵੇਟ ਕਰ ਰਹੇ ਆ, ਵੀ ਬਰਸਾਤਾਂ ਲੱਗ ਜਾਣੀਆਂ, ਵੀ ਗੱਲ ਦਬ ਜਾਣੀ ਹੈ ਇਹ।
ਜਾਨਵਰ ਹੈ ਚਾਹੇ ਇਨਸਾਨ ਹੈ, ਉਹ ਕੀ ਵੇਟ ਕਰੂਗਾ? ਉਹਨੂੰ ਕੀ ਪਤਾ ਕਦੋਂ ਵੀ।
ਹਾਂਜੀ ਭਾਈ, ਉਹਨੂੰ ਕੀ ਪਤਾ ਏ, ਉਹ ਤਾਂ ਮਤਲਬ ਕਿ ਆਹੀ ਪਾਣੀ ਦਾ ਇੰਤਜ਼ਾਰ ਕਰਦਾ ਏ। ਜਿਵੇਂ ਕਿ ਹੁਣ ਅਸੀਂ ਦੇਖਿਆ ਏ, ਸਾਨੂੰ ਤਾਂ ਇਦਾਂ ਹੀ ਲੱਗਿਆ ਏ, 2 ਦਿਨ ਦਾ ਪਿਆਸਾ ਹੋਊ, ਇੱਕ ਦਿਨ ਦਾ ਪਿਆਸਾ ਹੋਊ, ਇੱਥੇ ਆ ਕੇ ਪਾਣੀ ਪੀ ਕੇ ਉਹ ਮਤਲਬ ਕਿ ਪਾਣੀ ਦੇ ਵਿੱਚ ਹੀ ਮਰ ਗਿਆ। ਕਿਆ ਤਾਂ ਉਹਨੇ ਪਾਣੀ ਜ਼ਿਆਦਾ ਪੀ ਲਿਆ, ਅਫਾਰਾ ਹੋ ਗਿਆ ਉਹਨੂੰ, ਇਦਾਂ ਦੀ ਮਤਲਬ ਕਿ ਉਹਨੂੰ ਦਿੱਕਤ ਆ ਗਈ ਕੋਈ।
ਜਾਣੀ ਕਿ ਹਾਲਾਤ ਜਾਨਵਰਾਂ ਦੇ ਵਿਚਾਰਿਆਂ ਦੇ ਇਹੋ ਜਿਹੇ ਨੇ।
ਹਾਂਜੀ ਹਾਂਜੀ, ਇਦਾਂ ਦੀ ਹਾਲਾਤ ਹੈ ਭਾਜੀ। 3 ਮੰਥ ਹੋ ਗਏ ਇਹਨੂੰ, ਮਤਲਬ ਕਿ ਅਸੀਂ ਦਸੰਬਰ ਦੇ ਐਂਡ 'ਚ, ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਦਲਦਲ ਦੇ ਵਿੱਚ ਜਿਹੜੇ ਜਾਨਵਰ ਫਸ ਫਸ ਮਰੇ ਹੈ ਉਹ ਅਲੱਗ।
ਜਦੋਂ ਸੁੱਕ ਰਿਹਾ ਸੀ ਪਾਣੀ।
ਹਾਂਜੀ, ਉਹ ਅਲੱਗ ਹੈ।
ਜਦੋਂ ਜਾਨਵਰ ਇੰਨੀ ਵੱਡੀ ਤਾਦਾਦ 'ਚ ਮਰ ਰਹੇ ਹੋਣ ਤਾਂ ਫਿਰ ਇਹ ਬਾਬੂਆਂ ਦੀ ਕੁਰਸੀਆਂ ਕਿਉਂ ਨਹੀਂ ਇਹ ਗੱਲ ਸੋਚ ਰਹੀਆਂ, ਜਿਹੜੇ ਏਸੀ 'ਚ ਬਹਿ ਕੇ ਉੱਥੇ ਪਾਣੀ ਵੀ ਪੀ ਰਹੇ ਨੇ, ਗ੍ਰੀਨ ਟੀਆਂ ਵੀ ਪੀ ਰਹੇ ਨੇ, ਪਰ ਇਹਨਾਂ ਜਾਨਵਰਾਂ ਵਾਸਤੇ ਹਜੇ ਵੀ ਉਹ ਸੁਰਖਰੂ ਹੋਏ ਬੈਠੇ ਨੇ। ਪਰਛ ਡੈਮ ਨੂੰ ਲੈ ਕੇ ਬੜੇ ਦਿਨਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਉਦੋਂ ਵੀ ਜ਼ਿਆਦਾ ਜੇ ਦੇਖਿਆ ਜਾਵੇ ਤਾਂ ਜੇ ਕਹੀਏ ਕਿ ਇਸ ਚੀਜ਼ ਨੂੰ ਲੈ ਕੇ ਗੰਭੀਰ ਨੇ ਜਿਹੜੇ ਉਹ ਇੱਥੋਂ ਦੇ ਪਿੰਡ ਵਾਲੇ ਲੋਕ ਨੇਗੇ। ਸਭ ਤੋਂ ਵੱਡੀ ਗੱਲ ਤਾਂ ਇੱਥੋਂ ਦੇ ਉਹਨਾਂ ਨੌਜਵਾਨਾਂ ਦੀ ਹੈ ਜਿਨ੍ਹਾਂ ਨੇ ਸ਼ੁਰੂਆਤ ਕਰੀ, ਤੇ ਹੁਣ ਗੱਲ ਆ ਗਈ ਹੈ ਕਿ ਜੇਕਰ ਪ੍ਰਸ਼ਾਸਨ ਇਹਦੇ 'ਚ ਇਨਵੋਲਵ ਹੋ ਵੀ ਰਿਹਾ ਹੈ, ਕੰਮ ਜ਼ਰੂਰ ਰੋਕ ਰਿਹਾ। ਹਜੇ ਤੱਕ ਜੇ ਕਹੀਏ ਕਿ ਆਪਦੇ ਕੰਨੀਓ ਜਿਹੜੀ ਪਹਿਲ ਜਾਂ ਪਾਣੀ ਪਹੁੰਚਣ ਦੀ ਹੈ, ਉਹ ਹਜੇ ਤਿੱਪ ਭਰ ਵੀ ਪਾਣੀ ਉਰੇ ਪਹੁੰਚਿਆ ਨਹੀਂਗਾ ਹੈਗਾ। ਅੰਕੁਸ਼ ਹੈ ਸਾਡੇ ਨਾਲ, ਇਸੇ ਨੌਜਵਾਨ ਨਾਲ ਅਸੀਂ ਕੁਝ ਦਿਨ ਪਹਿਲਾਂ ਗੱਲ ਕਰੀ ਸੀ, ਜਦੋਂ ਇਹ ਮਸਲਾ ਜੇ ਕਹੀਏ ਕਿ ਵੀਡੀਓ ਦੇ ਵਿੱਚ ਆਉਣ ਲੱਗਿਆ, ਰੌਲਾ ਰੱਪਾ ਪੈਣਾ ਸ਼ੁਰੂ ਹੋਇਆ, ਤਾਂ ਹੁਣ ਵੀ ਹਜੇ ਹਾਲਾਂਕਿ ਕਹੀਏ ਕਿ ਅਫਸਰ ਦੇਖ ਰਹੇ ਨੇ ਵੀ ਕਰੀਏ ਕੀ, ਕਰਿਆ ਧੇਲਾ ਨਹੀਂ ਹੈਗਾ। ਅੰਕੁਸ਼, ਕਈ ਦਿਨ ਪਹਿਲਾਂ ਜਦੋਂ ਆਪਾਂ ਮਿਲੇ ਸੀਗੇ, ਉਦੋਂ ਬਾਅਦ ਦੇ ਵਿੱਚ ਕੋਈ ਅਫਸਰਸ਼ਾਹੀ ਆਈ, ਕੋਈ ਜਾਗੀ, ਉਹਨਾਂ ਨੂੰ ਪਤਾ ਲੱਗਿਆ ਵੀ ਉਰੇ ਵੀ ਭਾਈ ਕੋਈ ਹਾਲਾਤ ਮਾੜੇ ਹੋ ਰੱਖੇ ਨੇ, ਜਾਨਵਰ ਮਰ ਰਿਹਾ ਤੇ ਪੀਣ ਦੇ ਪਾਣੀ ਕਰਕੇ ਤੁਸੀਂ ਤਾਂ ਲੱਗੇ ਹੋਏ ਹੋ, ਉਹਨਾਂ ਦੀ ਕੀ ਜ਼ਿੰਮੇਵਾਰੀ ਬਣੀ?
ਸਰ, ਇੱਕ ਤਾਂ ਸਤਿ ਸ੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਆਵਾਜ਼ ਨੂੰ ਚੱਕਿਆ, ਮਤਲਬ ਕਿ ਆਹ ਲੋਕਾਂ 'ਚ ਫੈਲਾਇਆ ਏ। ਉਹਨੂੰ ਦੇਖ ਕੇ ਜਿਵੇਂ ਕਿ ਹੋਰ ਵੀ ਟੈਂਕਰ ਆਉਣੇ ਸ਼ੁਰੂ ਹੋ ਗਏ। ਤਾਂ ਭਾਈ ਜਿਵੇਂ ਤੁਸੀਂ ਕਹਿੰਦੇ ਆ, ਮਤਲਬ ਕਿ ਇੰਨੀ ਵੀਡੀਓ ਦੇਖਦੇ ਹੋਏ ਵੀ ਮਤਲਬ ਕਿ ਕੋਈ ਇੱਥੇ ਮਤਲਬ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਇੱਦਾਂ ਦੀ ਮਦਦ ਨਹੀਂ ਹੈਗੀ। ਤਾਂ ਆਹ ਜਿੰਨੇ ਵੀ ਹਲੇ ਤੱਕ ਜੋ ਵੀ ਕਰ ਰਹੇ ਆ, ਤੁਸੀਂ ਉੱਦਣ ਵੀ ਇੰਟਰਵਿਊ ਕਰਕੇ ਗਏ ਸੀ, ਉਸ ਦਿਨ ਦੇ ਵੀ ਮਤਲਬ ਕਿ ਕਾਫੀ ਟੈਂਕਰ ਵੱਧ ਗਏ ਆ, ਮਤਲਬ ਕਿ ਕਰ ਸਾਰੇ ਪਿੰਡਾਂ ਵਾਲੇ ਹੀ ਰਹੇ ਆ।
ਪਰ ਗੱਲ ਇਹ ਹੈ ਵੀ ਲੋਕ ਤਾਂ ਆਪ ਮੁਹਾਰੇ ਨਿਕਲ ਲਏ ਨੇ ਵੀ ਚਲੋ ਜੀ ਅਸੀਂ ਸੇਵਾ ਕਰਨੀ ਲੱਗੀਏ, ਪ੍ਰਸ਼ਾਸਨ ਜਿਹਦੀ ਜ਼ਿੰਮੇਵਾਰੀ ਹੈ ਉਹ ਆਏ ਨਹੀਂ ਹੈਗੇ, ਜੇ ਆਏ ਤਾਂ ਉਹਨਾਂ ਨੇ ਕੰਮ ਰੋਕਤਾ ਕਹਿੰਦੇ।
ਭਾਈ, ਮਹਿਕਮੇ ਵਾਲੇ ਆਏ ਸੀ ਇੱਥੇ ਕੱਲ, ਮਤਲਬ ਕਿ ਆ ਕੇ ਇੱਥੇ ਮੀਟਿੰਗ ਕਰੀ ਉਹਨਾਂ ਨੇ। ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ।
ਉਹ ਮਤਲਬ ਕਿ ਉਹਨਾਂ ਚੋਂ ਹੀ ਬੰਦੇ ਕੁਝ ਬੋਲ ਰਹੇ ਸੀ, ਕਹਿੰਦੇ ਵੀ ਇਹ ਤਾਂ ਮੀਂਹ ਦੀ ਵੇਟ ਕਰ ਰਹੇ ਆ, ਬਾਰਿਸ਼ ਦੀ ਵੇਟ ਕਰ ਰਹੇ ਆ, ਵੀ ਬਰਸਾਤਾਂ ਲੱਗ ਜਾਣੀਆਂ, ਵੀ ਗੱਲ ਦਬ ਜਾਣੀ ਹੈ ਇਹ। ਮਤਲਬ ਕਿ ਇਦਾਂ ਦੀ ਗੱਲ ਸੁਣਨ ਨੂੰ ਮਿਲੀ ਹੈ ਸਾਨੂੰ।
ਪਰ ਉਹਨੇ ਦਿਨ ਤਾਂ ਜਾਨਵਰ ਜੇ ਕਹੀਏ ਕਿ ਚਲੋ ਭਾਵੇਂ ਚਲੋ ਇਹ ਤਾਂ ਚੰਗੀ ਗੱਲ ਆ, ਮੀਂਹ ਤਾਂ ਆਪਾਂ ਤਾਂ ਕਹਿੰਦੇ ਆ ਵੀ ਅੱਜ ਹੀ ਪੈ ਜੇ, ਪਰ ਗੱਲ ਹੈ ਵੀ ਜਿੰਨਾ ਚਿਰ ਓਨਾ ਚਿਰ ਤਾਂ ਜਿਹੜਾ ਤਿਹਾਇਆ ਬੰਦਾ ਹੈ, ਤਿਹਾਇਆ ਜਾਨਵਰ ਹੈ ਚਾਹੇ ਇਨਸਾਨ ਹੈ, ਉਹ ਕੀ ਵੇਟ ਕਰੂਗਾ, ਉਹਨੂੰ ਕੀ ਪਤਾ ਕਦੋਂ ਮੀਂਹ ਪਊ।
ਹਾਂਜੀ ਭਾਈ, ਉਹਨੂੰ ਕੀ ਪਤਾ ਏ, ਉਹ ਤਾਂ ਮਤਲਬ ਕਿ ਆਹੀ ਪਾਣੀ ਦਾ ਇੰਤਜ਼ਾਰ ਕਰਦਾ ਏ। ਜਿਵੇਂ ਕਿ ਹੁਣ ਅਸੀਂ ਦੇਖਿਆ ਏ, ਸਾਨੂੰ ਤਾਂ ਇਦਾਂ ਹੀ ਲੱਗਿਆ ਏ, 2 ਦਿਨ ਦਾ ਪਿਆਸਾ ਹੋਊ, ਇੱਕ ਦਿਨ ਦਾ ਪਿਆਸਾ ਹੋਊ, ਇੱਥੇ ਆ ਕੇ ਪਾਣੀ ਪੀ ਕੇ ਉਹ ਮਤਲਬ ਕਿ ਪਾਣੀ ਦੇ ਵਿੱਚ ਹੀ ਮਰ ਗਿਆ ਜਾਨਵਰ।
ਅੱਛਾ।
ਅਸੀਂ ਕੱਢਿਆ ਏ, ਸਾਡੇ ਕੋਲ ਵੀਡੀਓ ਵੀ ਹੈਗੀ ਏ ਵਿੱਚ ਪਏ ਦੀ, ਮਤਲਬ ਕਿ ਉਹ ਪਾਣੀ ਦੇ ਵਿੱਚ ਹੀ ਪਿਆ ਪਿਆ ਮਰ ਗਿਆ। ਕਿਆ ਤਾਂ ਉਹਨੇ ਪਾਣੀ ਜ਼ਿਆਦਾ ਪੀ ਲਿਆ, ਅਫਾਰਾ ਹੋ ਗਿਆ ਉਹਨੂੰ, ਇਦਾਂ ਦੀ ਮਤਲਬ ਕਿ ਉਹਨੂੰ ਦਿੱਕਤ ਆ ਗਈ ਕੋਈ।
ਜਾਣੀ ਕਿ ਹਾਲਾਤ ਜਾਨਵਰਾਂ ਦੇ ਵਿਚਾਰਿਆਂ ਦੇ ਇਹੋ ਜਿਹੇ ਨੇ।
ਹਾਂਜੀ ਹਾਂਜੀ, ਇਦਾਂ ਦੀ ਹਾਲਾਤ ਹੈ। ਅਸੀਂ ਤਾਂ ਇਦਾਂ ਹੀ ਉਹ ਕਰਦੇ ਹਾਂ ਅਪੀਲ ਵੀ ਹਾਂਜੀ ਇਹਦੀ ਪਟਾਈ ਕੀਤੀ ਜਾਵੇ, ਇਦਾਂ ਦੀ ਨੌਬਤ ਨਹੀਂ ਮਤਲਬ ਕਿ ਅੱਗੇ ਨੂੰ ਆਵੇ।
ਇੱਕ ਪਿੱਛੇ ਦੇਖਿਆ ਜਿਵੇਂ ਉਹ ਸੇਮ ਵਾਲਾ ਉਹਨਾਂ ਕੁ ਏਰੀਆ ਸੀਗਾ, ਇਹਦਾ ਮਤਲਬ ਵੀ ਜੇ ਉਰੇ ਚੰਗੀ ਤਰ੍ਹਾਂ ਪਟਾਈ ਹੋ ਜੇ ਪਾਣੀ ਤਾਂ ਵੈਸੇ ਧਰਤੀ ਕੋਲੋਂ ਨੀਚੇ ਉੱਤਰ ਨਿਕਲੇ।
ਹਾਂਜੀ ਭਾਈ, ਸੇਮ ਹੈ ਇੱਥੇ, ਮਤਲਬ ਕਿ ਪਿੱਛੇ ਅਸੀਂ 10 ਕੁ ਫੁੱਟ ਪੱਟਿਆ ਸੀ, ਉਹਦੇ 'ਚੋਂ ਸੇਮ ਨਿਕਲਿਆ ਹੀ ਪਾਣੀ ਦੀ।
ਹੂੰ ਹੂੰ
ਤਾਂ ਇਹਦੇ 'ਚ ਵੀ ਪੱਟਣਗੇ ਤਾਂ ਇਹਦੇ 'ਚ ਵੀ ਨਿਕਲਿਆ ਹੋਊਗੀ ਸੇਮ ਪਾਣੀ ਦੀ। ਮਤਲਬ ਕਿ ਨੀਚੇ ਇੱਕ ਛੋਟਾ ਜਿਹਾ ਬੋਰ ਹੋਇਆ ਹੋਇਆ, ਇੱਥੇ ਕਬੱਡੀ ਦਾ ਗਰਾਊਂਡ ਹੈ, ਉੱਥੇ ਬੋਰ ਹੋਇਆ ਹੋਇਆ, ਤਾਂ ਉਹਦੇ 'ਚ ਵੀ ਪਾਣੀ ਨਿਕਲਦਾ, ਆਪਣੇ ਆਪ ਜਾਂਦਾ ਹੈ ਸੇਮ ਦਾ ਪਾਣੀ।
ਹੂੰ। ਅੱਛਾ, ਪਰ
ਹਾਂਜੀ, ਜੇ ਇਹਦੀ ਪਟਾਈ ਹੋ ਜੇ ਤਾਂ ਇਹਦੇ 'ਚ ਵੀ ਨਿਕਲ ਸਕਦਾ ਹੈ, ਕਿ ਬਰਸਾਤ ਦਾ ਪਾਣੀ ਵੀ ਰੁਕ ਸਕਦਾ ਹੈ।
ਤੁਸੀਂ ਤਾਂ ਕੋਲੇ ਪਿੰਡ ਵਾਲੇ ਹੋ, ਇੱਥੇ ਕਦੋਂ ਕਦਾ ਡਿਸਿਲਟਿੰਗ ਕਦੋਂ ਕਦੀ ਹੋਈ ਹੋਈ ਹੈ?
ਭਾਜੀ 3 ਮੰਥ ਹੋ ਗਏ ਇਹਨੂੰ, ਮਤਲਬ ਕਿ ਅਸੀਂ ਦਸੰਬਰ ਦੇ ਐਂਡ 'ਚ, ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਦਲਦਲ ਦੇ ਵਿੱਚ ਜਿਹੜੇ ਜਾਨਵਰ ਫਸ ਫਸ ਮਰੇ ਹੈ ਉਹ ਅਲੱਗ ਹੈ।
ਜਦੋਂ ਸੁੱਕ ਰਿਹਾ ਸੀ ਪਾਣੀ।
ਹਾਂਜੀ, ਉਹ ਅਲੱਗ ਹੈ। ਮਤਲਬ ਕਿ ਕਾਫੀ ਜਾਨਵਰ ਮਰ ਚੁੱਕੇ ਹੈ ਇੱਥੇ।
ਪਰ ਇਹਦੇ 'ਚ ਗੱਲ ਤਾਂ ਇਹ ਹੈ ਵੀ ਜਦੋਂ ਤੱਕ ਇਹ ਚੰਗੀ ਤਰ੍ਹਾਂ ਡੀਸਿਲਟਿੰਗ ਨਹੀਂ ਹੁੰਦੀ ਉਦੋਂ ਤੱਕ ਯਾਨੀ ਕਿ ਇਸ ਮਸਲੇ ਦਾ ਹੱਲ ਕੋਈ ਨਹੀਂ ਨਿਕਲਣ ਵਾਲਾ ਹੈਗਾ।
ਨਹੀਂ ਭਾਈ, ਇੱਥੇ ਕੋਈ ਹੱਲ ਨਹੀਂ ਨਿਕਲਣੇ ਵਾਲਾ।
ਪਰ ਗੱਲ ਇਹ ਹੈ ਵੀ ਦੋਸਤੋ, ਜਿਵੇਂ ਆਮ ਤੌਰ ਤੇ ਇਹ ਮੁੰਡਿਆਂ ਦੀ ਜੇ ਕਹੀਏ ਸ਼ਲਾਘਾ ਹੈ ਕਿ ਇਹ ਆਪਦੀ ਹਿੰਮਤ ਨਾਲ ਲੱਗੇ ਹੋਏ ਨੇ, ਪਰ ਗੱਲ ਇਹ ਹੈ ਵੀ ਜਦੋਂ ਤੱਕ ਇਹ ਪੂਰਾ ਮਾਹੌਲ ਦੇ ਵਿੱਚ ਪ੍ਰਸ਼ਾਸਨ ਇਨਵੋਲਵ ਨਹੀਂ ਹੁੰਦਾ ਉਦੋਂ ਤੱਕ ਕਿਸੇ ਮਸਲੇ ਦਾ ਹੱਲ ਨਹੀਂਗਾ ਨਿਕਲ ਸਕਦਾ ਹੈਗਾ। ਪਰ ਗੱਲ ਇਹ ਹੈ ਵੀ ਤੁਸੀਂ ਇਹ ਗੱਲ ਦੇਖੋ, ਮੀਂਹ ਦਾ ਅਸੀਂ ਉਡੀਕ ਕਰ ਰਹੇ ਹਾਂ, ਬਾਰਿਸ਼ ਦੀ ਉਡੀਕ ਕਰ ਰਹੇ ਹਾਂ, ਜਿਹੜਾ ਤਿਹਾਇਆ ਜਾਨਵਰ ਹੈ ਉਹ ਆਖਰ ਕਿੱਥੇ ਜਾਊਗਾ? ਦੂਜੇ ਪਾਸੇ ਗੱਲ ਇਹ ਹੈ ਵੀ ਲੋਕਾਂ ਦੇ ਤਾਂ ਜ਼ਮੀਰ ਜਾਗ ਪਏ ਨੇ, ਜਾਂ ਕਹੀਏ ਲੋਕਾਂ ਨੂੰ ਤਾਂ ਇਹ ਗੱਲ ਪਰੇਸ਼ਾਨ ਕਰਨ ਲੱਗ ਰਹੀ ਹੈ ਵੀ ਜਾਨਵਰ ਨਾ ਕਿਤੇ ਕੋਈ ਮਰ ਜੇ। ਸਾਡੇ ਬਾਬੂਆਂ ਦੀ ਕਦੋਂ ਜਾਗੂਗੀ? ਇਹ ਠੀਕ ਹੈ ਤੁਸੀਂ ਇਸ ਚੀਜ਼ ਦੀ ਜ਼ਿੰਮੇਵਾਰੀ ਤਾਂ ਨਿਭਾ ਰਹੇ ਹੋ, ਪਰ ਗੱਲ ਇਹ ਹੈ ਵੀ ਇਹ ਹੱਲ ਕਦੋਂ ਹੋਊਗਾ? ਦੂਜੇ ਪਾਸੇ ਤੁਸੀਂ ਦੇਖੋ ਕਿ ਸੇਮ ਦਾ ਪਾਣੀ ਤਾਂ ਉਹ ਪਰੇ ਨਿਕਲਿਆ ਹੋਇਆ, ਕੁਦਰਤ ਨੇ ਤਾਂ ਯਾਨੀ ਕਿ ਆਪਦਾ ਫਰਜ਼ ਨਿਭਾਤਾ, ਉਹਨਾਂ ਨੇ ਤਾਂ ਕਹਿ ਦਿੱਤਾ ਵੀ ਇਸ ਥੱਲੋਂ ਜ਼ਮੀਨ ਵੀ ਰੋਂਦੀ ਪਾਣੀ ਦੇਣਾ ਉਰੇ ਸ਼ੁਰੂ ਕਰ ਚੁੱਕੀ ਆ। ਪਰ ਗੱਲ ਇਹ ਹੈ ਵੀ ਜਿਹੜੀ ਜ਼ਿੰਮੇਵਾਰੀ ਸਾਡੀ ਸੀ ਇਹਨੂੰ ਡੀਸਿਲਟਿੰਗ ਕਰਨਾ, ਉਹ ਅਸੀਂ ਨਹੀਂ ਕਰੀ ਹੈਗੀ। ਹੁਣ ਗੱਲ ਇਹ ਕਠੋਰ ਰੂਪ ਚ ਭਾਵੇਂ ਹੋ ਸਕਦੀ ਆ, ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਆਪ ਸੋਚ ਕੇ ਦੇਖੋ ਘਰੇ ਬੈਠੇ ਕਿ ਇੱਕ ਤਿਹਾਈ, ਯਾਨੀ ਕਿ ਤਿਹਾਇਆ ਕੋਈ ਮਰ ਜੇ, ਕੋਈ ਪਾਣੀ ਤੋਂ ਬਿਨਾਂ ਮਰ ਜੇ, ਅੱਜ ਦੇ ਸਮੇਂ ਦੇ ਦੌਰਾਨ ਹਜੇ ਹਾਲਾਂਕਿ ਜਦੋਂ ਪਾਣੀ ਦੇ ਮਾੜੇ ਹਾਲਾਤ ਭਾਵੇਂ ਨੇ, ਪਰ ਐਡੇ ਵੀ ਨਹੀਂ ਹੈਗੇ ਵੀ ਕਿਸੇ ਨੂੰ ਗਲਾਸ ਪਾਣੀ ਦਾ ਨਾ ਦਿੱਤਾ ਜਾ ਸਕੇ, ਤਾਂ ਉਸ ਸਮੇਂ ਦੇ ਦੌਰਾਨ ਜਦੋਂ ਜਾਨਵਰ ਇੰਨੀ ਵੱਡੀ ਤਾਦਾਦ 'ਚ ਮਰ ਰਹੇ ਹੋਣ, ਤਾਂ ਫਿਰ ਇਹ ਬਾਬੂਆਂ ਦੀ ਕੁਰਸੀਆਂ ਕਿਉਂ ਨਹੀਂ ਇਹ ਗੱਲ ਸੋਚ ਰਹੀਆਂ, ਜਿਹੜੇ ਏਸੀ 'ਚ ਬਹਿ ਕੇ ਉੱਥੇ ਪਾਣੀ ਵੀ ਪੀ ਰਹੇ ਨੇ, ਗ੍ਰੀਨ ਟੀਆਂ ਵੀ ਪੀ ਰਹੇ ਨੇ, ਪਰ ਇਹਨਾਂ ਜਾਨਵਰਾਂ ਵਾਸਤੇ ਹਜੇ ਵੀ ਉਹ ਸੁਰਖਰੂ ਹੋਏ ਬੈਠੇ ਨੇ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇ ਦੇ ਨਾਲ ਸਮਿਤ ਸਿੰਘ, ਰੋਜ਼ਾਨਾ Spokesman ਟੀਵੀ, Parchh Dam.